ਅਕਸਰ ਤੁਸੀਂ ਆਨਲਾਈਨ ਰਾਈਡ ਬੁੱਕ ਕਰਦੇ ਹੋ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਬੁੱਕ ਕਰਕੇ ਤਾਂ ਚੰਦ ਮਿੰਟਾਂ ਦੇ ਵਿੱਚ ਹੀ ਮੋਟਰਸਾਈਕਲ ਰਾਈਡ ਤੁਹਾਡੇ ਸਾਹਮਣੇ ਆਣ ਕੇ ਖੜੀ ਹੋ ਜਾਂਦੀ ਹੈ। ਪਰ ਲੇਕਿਨ ਲੜਕੀਆਂ ਇਸ ਖਬਰ ਨੂੰ ਧਿਆਨ ਦੇ ਨਾਲ ਦੇਖਣ। ਜੀ ਹਾਂ, ਮਾਮਲਾ ਚੰਡੀਗੜ੍ਹ ਮੋਹਾਲੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਲੜਕੀ ਵੱਲੋਂ ਆਨਲਾਈਨ ਰਾਈਡ ਜਿਹੜੀ ਆ ਉਹ ਬੁੱਕ ਕੀਤੀ ਸੀ ਮੋਟਰਸਾਈਕਲ ਦੀ, ਤਾਂ ਨੌਜਵਾਨ ਆਪਣੀ ਕਾਰ ਲੈ ਕੇ ਆ ਗਿਆ ਔਰ ਕਹਿਣ ਲੱਗਾ ਕਿ ਮੈਂ ਤੁਹਾਡੇ ਕੋਲੋਂ ਕਿਰਾਇਆ ਜਿਹੜਾ ਆ ਉਹ ਬਾਈਕ ਰਾਈਡ ਦਾ ਹੀ ਲਵਾਂਗਾ। ਤਾਂ ਲੜਕੀ ਕਾਰ ਦੇ ਵਿੱਚ ਬੈਠ ਜਾਂਦੀ ਹੈ, ਕਿਉਂਕਿ ਲਾਲਚ ਸੀਗਾ, ਕਿਉਂਕਿ ਪੈਸੇ ਜਿਹੜੇ ਆ ਉਹ ਮੋਟਰਸਾਈਕਲ ਰਾਈਡ ਜਿੰਨੇ ਹੀ ਲੈ ਰਿਹਾ। ਤਾਂ ਇੰਨੇ ਚਿਰ 'ਚ ਜਦੋਂ ਲੜਕਾ ਸੁਨਸਾਨ ਜਗ੍ਹਾ ਦੇ ਲਿਜਾ ਕੇ ਲੜਕੀ ਦੇ ਨਾਲ ਛੇੜਖਾਨੀ ਕਰਨੀ ਚਾਲੂ ਕਰ ਦਿੱਤਾ, ਤਾਂ ਲੜਕੀ ਵੱਲੋਂ ਇਸ ਦਾ ਵਿਰੋਧ ਕੀਤਾ ਜਾਂਦਾ ਹੈ, ਸ਼ੋਰ ਮਚਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਲੜਕਾ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਕੁਝ ਘੰਟਿਆਂ ਬਾਅਦ ਹੀ ਪੁਲਿਸ ਵੱਲੋਂ ਇਸ ਨੌਜਵਾਨ ਦੀ ਭਾਲ ਕਰਕੇ ਇਸ ਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਤੇ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਵੀ ਦੱਸਦੇ ਹਾਂ।
ਨੂੰ ਸੀਪੀ ਮਾਲ ਤੋਂ ਲੜਕੀ ਨੂੰ ਬਿਠਾਇਆ ਸੀ ਡਰਾਈਵਰ ਨੇ, ਜਿਹੜਾ ਓਲਾ ਉਬਰ ਦਾ ਡਰਾਈਵਰ ਹੈ, ਜਿਹੜਾ ਕਿ ਸਾਡਾ ਜਿਹੜਾ ਮੁਲਜ਼ਮ ਆ ਭਗਵਾਨ ਦਾਸ ਸਨ ਬਾਬਾ ਰਾਮ, ਵਾਸੀ ਨੂਰਪੁਰ ਬੇਦੀ, ਥਾਣਾ ਨੂਰਪੁਰ ਬੇਦੀ, ਰੋਪੜ। ਜਦੋਂ ਇਹ ਮਨ ਦੇ ਵਿੱਚ ਖੋਟ ਆਉਣ ਕਰਕੇ ਉਹਨੇ ਉਹਨਾਂ ਨੂੰ ਗਲਤ ਰਾਹ 'ਤੇ ਪਾ ਲਿਆ ਸੀ, 94 ਵਾਲੇ ਪਾਸੇ ਲੈ ਗਈ ਸੀ ਅਤੇ ਉਹਦੇ ਵਿੱਚ ਉਹਨਾਂ ਨੇ ਕੀ ਕਹਿੰਦੇ ਉਹਨੂੰ ਗੱਡੀ ਰੋਕ ਕੇ ਉਹਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਦੇ ਨਾਲ ਚਾਬੀ ਵੀ ਉਹਦੇ ਨਾਲ ਉਹਦੇ ਸੱਟ ਵੀ ਮਾਰੀ ਸੀ, ਜਿਹਦੇ 'ਤੇ ਅਸੀਂ ਮੁਕੱਦਮਾ ਉਕਤ ਦਿੱਤਾ ਸੀਗਾ ਅਤੇ ਜਿਹਦੇ 'ਤੇ ਹੁਣ ਅਸੀਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਮਤਲਬ ਉਹਨੇ ਉਹਦੇ ਵਿੱਚ ਉਹਦੇ ਮੈਂ ਤੁਹਾਨੂੰ ਦੱਸਿਆ ਨਾ ਵੀ ਉਹਦੇ ਪਹਿਲਾਂ ਹੀ ਮਨ ਦੇ ਵਿੱਚ ਖੋਟ ਸੀ ਅਤੇ ਉਹਨੇ ਉਸ ਕਰਕੇ ਉਹ ਜਦੋਂ ਆਇਆ ਅਤੇ ਉਹਨੇ ਗੱਡੀ ਉਹਨੂੰ ਆਪਣਾ ਮਕਸਦ ਪੂਰਾ ਕਰਨ ਲਈ ਉਹਨੂੰ ਗੱਡੀ ਜ਼ਿਆਦਾ ਕੰਫਰਟੇਬਲ ਉਹਨਾਂ ਫੀਲ ਕੀਤਾ ਵੀ ਕੀ ਕਹਿੰਦੇ ਉਹਦੇ ਵਿੱਚ ਉਸਨੇ ਫਿਰ ਇਹ ਇਸ ਕਰਕੇ ਇਹ ਸਾਰਾ ਕੁਛ ਕੀਤਾ ਸੀ।
ਇੱਕ ਉਹਦਾ ਮੋਬਾਈਲ ਵੀ ਕਹਿੰਦੇ ਜਿਹੜਾ ਵਿੱਚ ਰਹਿ ਗਿਆ ਸੀ, ਉਹ ਖੋਹ ਕੇ ਲੈ ਗਿਆ ਸੀ ਉਹ ਫੋਨ।
ਹਾਂ, ਉਹ ਵੀ ਫੋਨ ਵੀ ਉਹਦੇ ਕੋਲ ਖੋਹ ਕੇ ਲੈ ਗਿਆ। ਅਸੀਂ ਇਹਨੂੰ ਕੱਲ੍ਹ ਹੀ ਰਾਤ ਗ੍ਰਿਫਤਾਰ ਕੀਤਾ, ਛੇਤੀ ਇਹਦੇ 'ਤੇ ਅੱਗੇ।